ਮੀਰੀ ਪੀਰੀ ਦੇ ਸਿਧਾਂਤ ਦੇ ਨਾਲ ਜੁੜੀ ਹੋਈ ਸਾਰੀ ਦੇਸ਼ ਅਤੇ ਵਿਦੇਸ਼ਾਂ ਵਿੱਚ ਬੈਠੀ ਹੋਈ ਸਾਰੀ ਸੰਗਤ ਜੀ ਨੂੰ ਚੜ੍ਹਦੀ ਕਲਾ ਸੇਵਾ ਸੋਸਾਇਟੀ ਨਡਾਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਸ ਤਰ੍ਹਾਂ ਤੁਸੀਂ ਆਪ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਚੜ੍ਹਦੀ ਕਲਾ ਸੇਵਾ ਸੇਵਾ ਸੁਸਾਇਟੀ ਜੋ ਤੁਹਾਡੀ ਆਪਣੀ ਸੇਵਾ ਸੁਸਾਇਟੀ ਹੈ, ਜਿਸ ਦਾ ਮੁੱਖ ਮਨੋਰਥ ਉਸ ਕੁਦਰਤ ਨੂੰ ਸੀਸ ਨਿਵਾਉਣਾ ਅਤੇ ਮਨੁੱਖਤਾ ਨੂੰ ਮੁਹੱਬਤ ਕਰਨਾ ਹੀ ਸਾਡੀ ਪਹਿਲ ਹੈ, ਜਿਸ ਦੇ ਤਹਿਤ ਚੱਲਦਿਆਂ ਅੱਜ ਦਾ ਜੋ ਅਸੀਂ ਵਿਸ਼ਾ ਲੈ ਕੇ ਆਏ ਹਾਂ, ਸਾਰੇ ਹੀ ਸ਼ਹਿਰ ਨੂੰ ਬਿਮਾਰੀਆਂ ਤੋਂ ਨਿਜਾਤ ਪਾਉਣ ਦਾ, ਜਿਸ ਦੇ ਕੜੀ ਦੇ ਤਹਿਤ ਚੱਲਦਿਆਂ ਅੱਜ ਅਸੀਂ ਇੱਕ ਫੋਗਿੰਗ ਮਸ਼ੀਨ, ਜਿਸ ਨੂੰ ਠੇਠ ਪੰਜਾਬੀ ਦੇ ਵਿੱਚ ਮੱਛਰ ਮਾਰੂ ਜੰਤਰ ਵੀ ਕਹਿ ਸਕਦੇ ਹਾਂ, ਸਾਰੇ ਹੀ ਸ਼ਹਿਰ ਨੂੰ ਸਪੁਰਦ ਕਰ ਰਹੇ ਹਾਂ। ਔਰ ਇਸ ਦਾ ਆਗਾਜ਼ ਅੱਜ ਗੁਰਦੁਆਰਾ ਬੋਈ ਸਾਹਿਬ ਜੀ ਦੀ ਪਾਕ ਤੇ ਮੁਕੱਦਸ ਧਰਤੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਰਦਾਰ ਕਰਨੈਲ ਸਿੰਘ ਜੀ ਹੁੱਸੇਵਾਲ ਤਲਵੰਡੀ ਤੋਂ ਆਪਣੇ ਕਰ ਕਮਲਾਂ ਦੇ ਨਾਲ ਕਰ ਰਹੇ ਹਨ। ਦੋਸਤੋ, ਇੱਥੇ ਮੈਂ ਇੱਕ ਕਹਿਣਾ ਚਾਹੁੰਦਾ ਹਾਂ ਕਿ ਇਹ ਜੋ ਫੋਗਿੰਗ ਮਸ਼ੀਨ ਹੈ, ਸ਼ਹਿਰ ਦੇ ਹਰੇਕ ਵਾਰਡ ਦੇ ਵਿੱਚ, ਹਰੇਕ ਗਲੀ ਮੁਹੱਲੇ ਦੇ ਵਿੱਚ, ਸ਼ਮਸ਼ਾਨ ਘਾਟਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਧਾਰਮਿਕ ਸਥਾਨਾਂ 'ਤੇ, ਬੱਸ ਅੱਡੇ 'ਤੇ, ਸ਼ਹਿਰ ਦੇ ਸਾਰੇ ਹੀ ਬਾਜ਼ਾਰਾਂ ਵਿੱਚ ਅਤੇ ਸ਼ਹਿਰ ਦੀਆਂ ਸਾਰੀਆਂ ਕਲੋਨੀਆਂ ਦੇ ਵਿੱਚ ਇਹ ਆਪਣੀ ਦਵਾਈ ਦਾ ਛਿੜਕਾਓ ਕਰੂਗੀ ਅਤੇ ਮੱਛਰ ਤੋਂ ਨਿਜਾਤ ਪਾਈ ਜਾਊਗੀ। ਔਰ ਮੈਂ ਐਨ ਆਰ I ਵੀਰਾਂ ਨੂੰ ਅਤੇ ਦਾਨੀ ਸੱਜਣਾਂ ਨੂੰ ਅਪੀਲ ਕਰਦਾ ਹਾਂ ਕਿ ਜੋ ਵੀ ਮਨੁੱਖਤਾ ਨੂੰ ਮੁਹੱਬਤ ਕਰਦਾ ਹੈ, ਉਹ ਕਿਰਪਾ ਕਰਕੇ ਸਾਡੀ ਸੇਵਾ ਸੁਸਾਇਟੀ ਦੇ ਕਿਸੇ ਵੀ ਮੈਂਬਰ ਸਾਹਿਬਾਨ ਨਾਲ ਸੰਪਰਕ ਕਰ ਸਕਦਾ ਹੈ, ਦਾਸ ਨਾਲ ਵੀ ਕਰ ਸਕਦਾ ਹੈ। ਸਾਡੇ ਵੀਰ ਮਨਵਿੰਦਰ ਸਿੰਘ ਜੀ ਪੰਜਾਬ ਮੈਡੀਕਲ ਸਟੋਰ, ਲਖਬੀਰ ਸਿੰਘ ਜੀ ਸਾਹੀ ਲੱਖਾ ਐਸ ਟੀ ਡੀ ਵਾਲੇ ਔਰ ਸੰਦੀਪ ਜੀ ਜੋ ਕਿ ਪੰਜਾਬ ਲੈਬ 'ਤੇ, ਇਹਨਾਂ ਨੂੰ ਕਿਸੇ ਨਾਲ ਵੀ ਮਿਲ ਸਕਦਾ ਹੈ।
ਪਹਿਲਾਂ ਤਾਂ ਮੈਂ ਆਪਣੀ ਸਾਰੀ ਸਾਧ ਸੰਗਤ ਜੀ ਨੂੰ ਜੀ ਆਇਆਂ ਕਹਿਣਾ ਤੇ ਦੂਸਰਾ ਇਹ ਸਾਡੀ ਚੜ੍ਹਦੀ ਕਲਾ ਸੇਵਾ ਸੋਸਾਇਟੀ ਨਡਾਲਾ ਵੱਲੋਂ ਇੱਕ ਨਵਾਂ ਉਪਰਾਲਾ ਹੈ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅੱਜ ਕੱਲ੍ਹ ਡੇਂਗੂ ਦਾ ਸੀਜ਼ਨ ਚੱਲ ਰਿਹਾ ਹੈ, ਮੱਛਰਾਂ ਦੀ ਭਰਮਾਰ ਹੈ ਤੇ ਉਹ ਉਹਨਾਂ ਮੱਛਰਾਂ ਤੋਂ ਨਿਜਾਤ ਪਾਉਣ ਲਈ ਅਸੀਂ ਆਹ ਫੋਗਿੰਗ ਮਸ਼ੀਨ ਲਿਆਂਦੀ ਆ, ਤਾਂ ਜੋ ਇਹਦਾ ਅਸੀਂ ਹਰ ਵਾਰਡ ਦੇ ਵਿੱਚ, ਹਰ ਗਲੀ, ਹਰ ਚੌਂਕ ਦੇ ਵਿੱਚ ਇਹਦੀ ਆਪਾਂ ਵਰਤੋਂ ਕਰੀਏ, ਤਾਂ ਜੋ ਮੱਛਰਾਂ ਤੋਂ ਸਾਨੂੰ ਨਿਜਾਤ ਮਿਲ ਸਕੇ।